ਅੰਮ੍ਰਿਤਸਰ ਦੇ ਹਰੀਪੁਰਾ ਇਲਾਕੇ ਦੇ ਵਸਨੀਕ ਅੱਜਕੱਲ੍ਹ ਕੂੜੇ ਦੇ ਢੇਰਾਂ ਕਾਰਨ ਗੰਭੀਰ ਸਮੱਸਿਆਵਾਂ ਦਾ ਸਾਹਮਣਾ ਕਰ ਰਹੇ ਹਨ। ਇਲਾਕੇ ਦੇ ਵੱਖ-ਵੱਖ ਜਗ੍ਹਾਵਾਂ ਤੇ ਕਈ ਦਿਨਾਂ ਤੋਂ ਕੂੜਾ ਇਕੱਠਾ ਹੋਇਆ ਹੈ, ਜਿਸ ਕਾਰਨ ਨਾ ਸਿਰਫ ਬਦਬੂ ਦਾ ਮਾਹੌਲ ਬਣ ਗਿਆ ਹੈ, ਸਗੋਂ ਮੱਛਰਾਂ ਦੀ ਭਰਮਾਰ ਵੀ ਹੋ ਗਈ ਹੈ। ਇਲਾਕਾ ਵਾਸੀਆਂ ਨੇ ਦੱਸਿਆ ਕਿ ਕਈ ਵਾਰ ਸ਼ਿਕਾਇਤਾਂ ਕਰਨ ਦੇ ਬਾਵਜੂਦ ਵੀ ਨਗਰ ਨਿਗਮ ਵੱਲੋਂ ਕੋਈ ਢੁਕਵਾਂ ਕਦਮ ਨਹੀਂ ਚੁੱਕਿਆ ਗਿਆ।
ਮੈਂ ਸਰ ਤੇ ਵੱਡੇ ਹਰੀਪੁਰੇ ਖਲੋਤਾ, ਮੈਂ ਆਕਾਸ਼ ਕੁਮਾਰ। ਇੱਥੇ ਬਹੁਤ ਜ਼ਿਆਦਾ ਸਮੱਸਿਆ ਕੂੜੇ ਦੀ ਚੱਲਦੀ ਪਈ ਹੈ। ਪਿੱਛੇ ਜਿਹੇ ਅੱਜ ਤੋਂ 3 ਮਹੀਨੇ ਪਹਿਲੇ ਪਾਣੀ ਦੀ ਸਮੱਸਿਆ ਚੱਲਦੀ ਪਈ, ਪਾਣੀ ਬਹੁਤ ਗੰਦਾ ਆਉਂਦਾ ਪਿਆ ਸੀ। ਹੁਣ ਗੱਡੀਆਂ ਨਹੀਂ ਆ ਰਹੀਆਂ ਕੂੜੇ ਵਾਲੀਆਂ, ਤੇ 2-3 ਮਹੀਨੇ ਹੋ ਗਏ ਆ, ਗੱਡੀਆਂ ਨਹੀਂ ਆ ਰਹੀਆਂ ਕੂੜੇ ਵਾਲੀਆਂ। ਬਹੁਤ ਸਮੈਲ ਆ ਰਹੀ ਗਲੀਆਂ ਵਿੱਚੋਂ, ਬੱਚੇ ਬਿਮਾਰ ਹੋ ਰਹੇ, ਛੋਟੇ ਛੋਟੇ ਬੱਚੇ, ਦਾਣੇ ਨਿਕਲਦੇ ਪਏ ਬੱਚਿਆਂ ਦੇ ਪਿੰਡੇ 'ਤੇ। ਡਾਕਟਰਾਂ ਨੂੰ ਮੌਜਾਂ ਲੱਗੀਆਂ ਹੋਈਆਂ, ਠੀਕ ਹੈ, ਉਹ ਤਾਂ ਆਪਣੇ ਘਰ ਏਸੀਆਂ 'ਤੇ ਸੁੱਤੇ ਹੋਏ ਆ, ਸਪਰੇਆਂ ਸਪਰੂਆਂ ਮਰਵਾ ਕੇ ਜਿੱਤਣ ਵਾਲੇ। ਇਹਨਾਂ ਦਾ ਕੋਈ ਹੱਲ ਕੀਤਾ ਜਾਵੇ, ਗੱਡੀਆਂ ਭੇਜੀਆਂ ਜਾਣ, ਗਲੀ ਦਾ ਕੂੜਾ ਚੁਕਾਇਆ ਜਾਵੇ। ਅਸੀਂ ਮਿਲੇ ਤਾਂ ਹੀ ਨਹੀਂ ਹੈਗੇ ਕਿਸੇ ਨੂੰ, ਬਾਕੀ ਉਹਨਾਂ ਨੂੰ ਆਪ ਹੀ ਨਜ਼ਰ ਆਉਂਦਾ ਹੋਣਾ, ਕੂੜਾ ਨਹੀਂ ਚੱਕਿਆ ਜਾ ਰਿਹਾ। ਉਹ ਹੋਰ ਕਿਤੇ ਜਾ ਕੇ ਝਾੜੂ ਮਾਰੀ ਜਾਂਦੇ ਪਏ ਆ ਸਾਰੇ ਇਕੱਠੇ ਹੋ ਕੇ ਮੰਦਰਾਂ ਦੇ ਬਾਹਰ। ਉੱਥੇ ਥੋੜ੍ਹਾ ਨਾ ਲੋੜ ਹੈਗੀ ਝਾੜੂ ਮਾਰਨ ਦੀ, ਝਾੜੂ ਉੱਥੇ ਆ ਕੇ ਮਾਰੋ ਸਾਡੇ ਦਫ਼ਤਰਾਂ ਦੇ ਬਾਹਰ, ਸਾਡੇ ਘਰਾਂ ਦੇ ਬਾਹਰ, ਜਿੱਥੋਂ ਕੂੜਾ ਚੁਕਾਉਣਾ ਆ। ਮੈਂ ਤਾਂ ਉਹਨਾਂ ਦੀ ਵੀਡੀਓ ਵੇਖਦਾ ਪਿਆ ਸੀ, ਉੱਥੇ ਝਾੜੂ ਮਾਰਦੇ ਪਏ ਸਾਰੇ ਇਕੱਠੇ ਹੋ ਕੇ, ਅਤੇ ਮੈਨੂੰ ਬੜਾ ਫੀਲ ਜਿਹਾ ਆਇਆ ਵੀ ਸਾਰੇ ਇਕੱਠੇ ਹੋ ਕੇ ਇੱਥੇ ਤੁਸੀਂ ਝਾੜੂ ਮਾਰਦੇ ਪਏ ਹੋ, ਵੱਖਰਾ ਵੱਖਰਾ ਮਾਰੋ ਹਾਂ, ਇੱਕੋ ਜਗ੍ਹਾ 'ਤੇ ਝਾੜੂ ਮਾਰਨ ਦੀ ਕੀ ਲੋੜ ਹੈਗੀ ਹੈ? ਸਮਾਰਟ ਸਿਟੀ ਆ, ਵੇਖੋ ਸਹੀ ਜਾ ਕੇ ਕਿੰਨੇ ਕਿੰਨੇ ਬੂਟੇ ਤੋਂ ਸੱਪ ਨਿਕਲਦੇ ਉੱਥੋਂ। ਇੱਧਰ ਆ ਕੇ ਵੇਖੋ, ਕਾਰ ਦੇ ਪਿੱਛੇ ਵੇਖੋ ਕਿੰਨਾ ਕੂੜਾ ਹੈਗਾ ਜੀ, ਸੱਪ ਨਿਕਲਦੇ। ਉਹ ਗਲੀ ਦੇ ਅੰਦਰ ਵੇਖੋ ਕਿੰਨਾ ਕੂੜਾ ਪਿਆ ਬਾਹਰ। ਸਮਾਰਟ ਸਿਟੀ ਕਿੱਦਾਂ ਬਣ ਜਾਏਗੀ ਇੱਦਾਂ?
ਹਰੀਪੁਰੇ ਦੇ ਰਹਿਣ ਵਾਲੇ ਹਾਂ ਜੀ ਆਪਾਂ। ਸਭ ਤੋਂ ਜ਼ਿਆਦਾ ਕਿ ਇੱਥੇ ਕੂੜੇ ਦਾ ਬਹੁਤ ਜ਼ਿਆਦਾ ਮਾੜਾ ਹਾਲ ਹੈ ਜੀ। ਇੱਕ ਕੂੜੇ ਦਾ ਬਹੁਤ ਜ਼ਿਆਦਾ ਮਾੜਾ ਹਾਲ ਹੋਣ ਕਰਕੇ ਪਾਣੀ ਬਹੁਤ ਜ਼ਿਆਦਾ ਖਰਾਬ ਆਉਂਦਾ ਇੱਥੇ। ਕਾਰਪੋਰੇਸ਼ਨ ਤੇ ਇੱਦਾਂ ਸੁੱਤੀ ਹੋਈ ਹੈ ਕਿ ਤੁਸੀਂ ਪੁੱਛ ਹੀ ਨਹੀਂ ਸਕਦੇ ਕਿ ਤੁਸੀਂ ਕਾਰਪੋਰੇਸ਼ਨ ਹਮੇਸ਼ਾ ਹੀ ਜਦੋਂ ਵੀ ਆਪਾਂ ਕਾਰਪੋਰੇਸ਼ਨ ਜਾਂਦੇ ਹਾਂ ਜਾਂ ਕੋਈ ਗੱਲਬਾਤ ਕਰਦੇ ਹਾਂ ਤੇ ਉਹ ਜਿਹੜੇ ਹੈਗੇ ਆ, ਉਹ ਉਹਨਾਂ ਦੇ ਕੰਨ 'ਤੇ ਜੂੰ ਤੱਕ ਨਹੀਂ ਰਿੜਕਦੀ ਜੀ। ਉਹ ਜਦੋਂ ਵੀ ਉਹਨਾਂ ਨੂੰ ਆਪਾਂ ਕਹਿੰਦੇ ਹਾਂ ਕਿ ਸਾਡੀ ਗਲੀ 'ਚ ਕੂੜਾ ਢੇਰ ਲੱਗੇ ਨੇ, ਮੱਛਰ ਬਹੁਤ ਜ਼ਿਆਦਾ ਵਾ, ਨਾ ਕੋਈ ਉੱਥੇ ਕੋਈ ਪਾਣੀ ਦੀ ਸੁਵਿਧਾ ਹੈ। ਮੌਜੂਦਾ ਐਮਐਲਏ ਸਾਹਿਬ ਨੂੰ ਵੀ ਲੋਕਾਂ ਨੇ ਕਿਹਾ ਇੱਥੇ, ਪਰ ਉਹਨਾਂ ਨੇ ਵੀ ਕੋਈ ਏਡੀ ਕਰਾਈ ਨਹੀਂ। ਆਪਾਂ ਤਾਂ ਉਹਨਾਂ ਨੂੰ ਕਹਿੰਦੇ ਹਾਂ ਕਿ ਤੁਸੀਂ ਸਾਨੂੰ ਕਰਾ ਕੇ ਦਿਓ, ਪਰ ਕਾਰਪੋਰੇਸ਼ਨ ਦਾ ਤਾਂ ਬਹੁਤ ਜ਼ਿਆਦਾ ਮਾੜਾ ਹਾਲ ਆ। ਤੁਸੀਂ ਇੱਥੇ ਕੂੜਾ ਵੇਖ ਸਕਦੇ ਜੇ, ਥਾਂ ਥਾਂ 'ਤੇ ਕੂੜਿਆਂ ਦੇ ਢੇਰ ਲੱਗੇ ਨੇ, ਬਹੁਤ ਜ਼ਿਆਦਾ ਮਾੜਾ ਹਾਲ ਜੀ। ਕੂੜੇ ਕਰਕੇ ਹੀ ਸਾਰੀ ਪ੍ਰੋਬਲਮ ਆ ਰਹੀ ਹੈ। ਮੱਛਰ ਜਿਹਾ ਹੋਣ ਡਿਆ, ਅੱਗੋਂ ਬੰਦੇ ਬਿਮਾਰ ਹੋ ਰਹੇ ਨੇ, ਬਹੁਤ ਜ਼ਿਆਦਾ ਹੋ ਰਹੇ। ਇਹ ਕਹਿੰਦੇ ਜਦੋਂ ਉਹਨਾਂ ਨੂੰ ਕਹੀਦਾ, ਉਹ ਕਹਿੰਦੇ ਠੇਕਾ ਖਤਮ ਹੋ ਗਿਆ ਜੀ, ਪਰ ਉਹ ਲਿਫਟਿੰਗ ਹੋਈ ਨਹੀਂ। ਲੋਕਾਂ ਦੇ ਗਲੀਆਂ ਮੁਹੱਲਿਆਂ ਕੂੜਾ ਹੀ ਕੂੜਾ ਢੇਰ ਲੱਗਾ। ਤੁਸੀਂ ਜਿੱਥੇ ਕਹੋਗੇ ਤੁਹਾਨੂੰ ਚੈੱਕ ਕਰਾ ਸਕਦੇ ਆ।